ਧੰਨ ਧੰਨ ਗੁਰੂ ਤੇਗ ਬਹਾਦਰ। ਧੰਨ ਧੰਨ ਗੁਰੂ ਤੇਗ ਬਹਾਦਰ।
ਤਿਲਕ ਜੰਝੂ ਦਾ ਰਾਖਾ ਤੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ। ਧੰਨ ਧੰਨ ਗੁਰੂ ਤੇਗ ਬਹਾਦਰ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ।
ਮੈਂ ਜਿਹੜੀ ਗੱਲ ਕਹਿਣਾ ਹੁੰਨਾ, ਬਾਰ-ਬਾਰ ਮੈਂ ਕਹੀ ਆ ਇਹ ਬਈ ਸਾਡਾ ਕੱਲਾ ਪੰਜਾਬ ਤੇ ਚੰਡੀਗੜ੍ਹ ਨਹੀਂ, ਸਾਡਾ ਦੇਸ਼ ਆ ਤੇ ਦਿੱਲੀ ਵੀ ਸਾਡਾ ਏ। ਤੇ ਅੱਜ ਦੇਖ ਲਓ ਇਸ ਲਾਲ ਕਿਲੇ ਤੇ ਕਿਸ ਤਰੀਕੇ ਨਾਲ ਪੱਗਾਂ, ਕਿਸ ਤਰੀਕੇ ਨਾਲ ਪੰਜਾਬੀ ਗੁਣਗਾਨ ਗੁਰੂ ਦਾ ਹੋ ਰਿਹਾ। ਬੜੇ ਤੋਂ ਬੜੇ ਕੀਰਤਨੀ ਆਏ ਹੋਏ ਨੇ, ਬੜੇ ਤੋਂ ਬੜੇ ਦੀਵਾਨ ਆਏ ਹੋਏ ਨੇ, ਸੰਤ ਮਹਾਂਪੁਰਸ਼ ਆਏ ਹੋਏ ਆ। ਤੇ ਅੱਜ ਝੂਲ ਕਿਹਦੇ ਰਹੇ ਆ ਨਿਸ਼ਾਨ? ਅੱਜ ਸਿੱਖਾਂ ਦੇ, ਸਿੱਖਾਂ ਦੇ ਗੁਰੂਆਂ ਦੇ, ਪੰਜਾਬੀਆਂ ਦੇ ਗੁਰੂ ਦੇ ਨਾਮ ਲੇਵਾ ਦੇ ਅੱਜ ਆ ਨਿਸ਼ਾਨ ਸਾਹਿਬ ਝੂਲ ਰਹੇ ਆ। ਕਿੱਥੇ? ਲਾਲ ਕਿਲੇ ਤੇ, ਲਾਲ ਕਿਲੇ ਤੇ। ਇਸ ਕਰਕੇ ਮੈਂ ਸਾਰੇ ਸਾਡੇ ਹੱਥ ਜੋੜ ਕੇ ਮੈਂ ਮਾਫੀ ਮੰਗ ਕੇ ਕਹਿਣਾ ਚਾਹਨਾ, ਬਿਲਕੁਲ ਵੀ ਇਸ ਗੱਲ ਦਾ ਬਿਲਕੁਲ ਵੀ ਕੋਈ ਵੀ ਸ਼ੁਬਾ ਸ਼ੱਕ ਨਹੀਂ ਹੋਣੀ ਚਾਹੀਦੀ। ਇਹ ਹਮੇਸ਼ਾ ਜਿਵੇਂ ਤੁਸੀਂ ਕਹਿੰਦੇ ਨਾ, ਗੁਰੂਆਂ ਨੇ ਕਹਿੰਦੇ ਨਹੀਂ ਹੈ ਵੀ ਗੁਰੂਆਂ ਨੇ ਕੁਰਬਾਨੀ ਸਾਰਿਆਂ ਲਈ ਦਿੱਤੀ ਆ ਤੇ ਸਾਰੇ ਹੀ ਬਾਕੀ ਵੀ ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰੇ ਹੀ ਸਮਰਪਿਤ ਨੇ, ਸਮਰਪਿਤ ਨੇ। ਇਸ ਕਰਕੇ ਅੱਜ ਮੈਂ ਸਮਝਦਾ ਕੱਲ ਰਾਸ਼ਟਰਪਤੀ ਜੀ ਆਉਣਗੇ, ਦੇਸ਼ ਦੇ ਰਾਸ਼ਟਰਪਤੀ ਜੀ ਆ ਕੇ ਉਰੇ ਗੁਰੂ ਮਹਾਰਾਜ ਦੇ ਮੂਹਰੇ ਸਿਰ ਝੁਕਾਉਣਗੇ, ਉਰਿਓਂ ਆ ਕੇ ਝੋਲੀਆਂ ਭਰਨਗੇ, ਆਸ਼ੀਰਵਾਦ ਲੈਣਗੇ ਜੀ।
ਅੱਛਾ ਬਿੱਟੂ ਜੀ, ਕੀ ਲੱਗਦਾ ਹੈ, ਕੁਝ ਦਿਨ ਪਹਿਲਾਂ ਇੱਥੇ ਜਿਸ ਤਰੀਕੇ ਨਾਲ ਬੰਬ ਬਲਾਸਟ ਹੋਇਆ, ਉਸ ਤੋਂ ਬਾਅਦ ਵਿੱਚ ਅੱਜ ਗ੍ਰਹਿ ਮੰਤਰੀ ਵੀ ਜਿਹੜੇ ਪਹੁੰਚੇ।
ਆਹ ਦੇਖ ਲਓ, ਆ ਜਮਾ ਨਾਲ ਲਾਲ ਕਿਲੇ ਦੇ, ਅੱਜ ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਹੈ ਇਸ ਜਗ੍ਹਾ ਤੋਂ ਬਈ ਅੱਜ ਉਸ ਜਗ੍ਹਾ ਤੇ ਤੁਸੀਂ ਬਲਾਸਟ ਕਰਦੇ ਹੋ, ਉੱਥੇ ਅੱਜ ਬਾਣੀ ਦਾ ਗੁਣਗਾਨ ਹੋ ਰਿਹਾ, ਬਾਣੀ ਚੱਲ ਰਹੀ ਆ, ਕੀਰਤਨ ਚੱਲ ਰਿਹਾ, ਉਸ ਰੰਗਾਂ 'ਚ ਰੰਗੇ ਹੋਏ ਆ। ਤੇ ਕੀ ਉਪਦੇਸ਼ ਦਾ ਰਿਹਾ? ਸਾਂਝੀਵਾਲਤਾ ਦਾ ਉਪਦੇਸ਼ ਦਾ ਰਿਹਾ, ਅਮਨ ਸ਼ਾਂਤੀ ਦਾ ਉਪਦੇਸ਼ ਦਾ ਰਿਹਾ। ਆਪਣੇ ਦੇਸ਼ ਦੇ ਲਈ ਸਭ ਅਸੀਂ ਇਕੱਠੇ ਆ। ਜੈਕਾਰਿਆਂ ਦੀ ਆਵਾਜ਼ ਸੁਣ ਰਹੇ ਹੋ। ਮੈਂ ਧੰਨਵਾਦੀ ਹਾਂ ਉਰੇ ਸਾਡੇ ਦਿੱਲੀ ਦੇ ਮੁੱਖ ਮੰਤਰੀ, ਜਿੰਨਾ ਸਾਡੇ ਮੁੱਖ ਮੰਤਰੀ ਦਿੱਲੀ ਦਾ ਮੈਂ ਧੰਨਵਾਦੀ ਹਾਂ, ਓਨਾ ਹੀ ਸਾਰੀ ਕੈਬਨਿਟ ਦਾ, ਸਾਡੇ ਸਿਰਸਾ ਸਾਹਿਬ ਮਨਜਿੰਦਰ ਜੀਤ ਸਿੰਘ ਸਿਰਸਾ ਸਾਹਿਬ ਦਾ ਬਣਦਾ ਏ ਧੰਨਵਾਦ। ਤੇ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੈਂ ਕੋਈ ਸਿਆਸਤ ਦੀ ਗੱਲ ਨਹੀਂ, ਉਰੇ ਇੱਕ ਨਿਮਾਣਾ ਸਿੱਖ ਆ, ਕੋਈ ਉਰੇ ਬੀਜੇਪੀ ਨਹੀਂ, ਕੋਈ ਉਰੇ ਕਾਂਗਰਸ ਨਹੀਂ, ਕੋਈ ਕੁਛ ਨਹੀਂ, ਪਰ ਭਾਈ ਜਦੋਂ ਰਾਜ ਭਾਗ ਆਵੇ ਤਾਂ ਜਿਹੜਾ ਕਰ ਗਿਆ, ਗੁਰੂ ਦੇ ਲੜ ਲੱਗ ਗਿਆ, ਉਹਦੀ ਗੱਲ ਆ ਨਾ, ਜਿਹਨੇ ਕੀਤਾ ਹੀ ਨਹੀਂ। ਇੱਕ ਸਿਆਸਤ, ਮੈਂ ਅੱਜ ਇਹ ਗੱਲਾਂ ਫੇਰ ਕਰੂੰਗਾ ਵੀ ਬੜਿਆਂ ਨੂੰ ਮੌਕੇ ਮਿਲੇ, ਪਰ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਅੱਜ ਝੂਲੇ ਆ ਤਾਂ ਉਹ ਆਹੀ ਇਸ ਸਮੇਂ ਹੀ ਝੂਲੇ ਆ। ਆਹ ਸਾਰੀਆਂ ਗੱਲਾਂ ਦਾ, ਸਾਰਿਆਂ ਦਾ ਭੁਲੇਖਾ, ਸਾਰਿਆਂ ਦਾ ਵਹਿਮ ਨਿਮਰਤਾ ਨਾਲ ਮੈਂ ਕੱਢ ਦਿੰਦਾ ਏ ਵੀ ਸਾਡੇ ਨਿਸ਼ਾਨ ਲਾਲ ਕਿਲੇ ਤੇ ਝੂਲ ਰਹੇ, ਕਿਸੇ ਦੇ ਹੋਰ ਨਹੀਂ। ਇਹ ਪੰਜਾਬੀਆਂ ਦੇ, ਸਿੱਖਾਂ ਦੇ ਤੇ ਉਹ ਕੌਮ ਜਿਹਨੇ ਦੂਜਿਆਂ ਲਈ ਹਮੇਸ਼ਾ ਕੁਰਬਾਨੀ ਦਿੱਤੀ, ਇਸੇ ਕਰਕੇ ਨਿਸ਼ਾਨ। ਅੱਜ ਜੈਕਾਰੇ ਸੁਣ ਲਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗੂੰਜ ਰਹੇ ਆ। ਉਸ ਲਾਲ ਕਿਲੇ ਦੀਆਂ ਕੰਧਾਂ ਅੱਜ ਕੰਬਦੀਆਂ ਹੋਣੀਆਂ ਥਰ ਥਰ। ਅੱਜ ਉਹਦੀ ਵੀ ਉੱਤੇ ਜਿਹੜੇ ਸੀ ਉਹਨਾਂ ਦੀਆਂ ਉਹਨਾਂ ਨੂੰ ਪਤਾ ਲੱਗਦਾ ਹੋਣਾ, ਕੋਈ ਨਾਮ ਨਹੀਂ ਲੈਂਦਾ ਅੱਜ। ਇਸ ਕਰਕੇ ਐਦੂੰ ਬੜੀ ਗੱਲ ਮੇਰੀ ਭਾਵਨਾ ਇਹ ਜਿਹੜੀਆਂ ਮੈਂ ਤੁਹਾਡੇ ਮੂਹਰੇ, ਕਿਉਂਕਿ ਸਾਨੂੰ ਬਹੁਤ ਗੱਲਾਂ, ਕਈ ਵਾਰ ਬਹੁਤ ਗੱਲਾਂ ਸਾਨੂੰ ਸਹਿਣੀਆਂ ਪੈਂਦੀਆਂ, ਬੜਾ ਕੁਝ ਸਾਨੂੰ ਸੁਣਨਾ ਪੈਂਦਾ।
ਕੀ ਇਹੀ ਸਭ ਤੋਂ ਬਿੱਟੂ ਜੀ, ਇਹੀ ਪ੍ਰਾਪਤੀ ਤੁਸੀਂ ਸਭ ਤੋਂ ਵੱਡੀ ਮੰਨ ਰਹੇ ਹੋ ਕਿ ਲਾਲ ਕਿਲੇ ਦੇ ਉੱਤੇ ਸਭ ਤੋਂ ਵੱਡਾ ਪ੍ਰੋਗਰਾਮ ਜੇ ਕਰ
ਨਾ ਨਾ, ਇਹ ਤਾਂ 350 ਸਾਲਾਂ ਬਈ, ਇਹ ਪ੍ਰਾਪਤੀ ਨਹੀਂ, ਇਹ 350 ਸਾਲਾ ਸ਼ਤਾਬਦੀ ਆ ਸ਼ਹਾਦਤ ਦੀ। ਇਸ ਕਰਕੇ ਇਹ ਆ, ਜਦੋਂ ਵੀ ਗੁਰੂ ਦਾ ਕਦੇ ਵੀ ਇਸ ਨਰਿੰਦਰ ਮੋਦੀ ਦੀ ਸਰਕਾਰ ਵੇਲੇ, ਅਮਿਤ ਸ਼ਾਹ ਜੀ ਦੇ ਹੁੰਦੇ ਹੋਏ, ਬੀਜੇਪੀ ਦੇ ਹੁੰਦੇ ਹੋਏ, ਇਹ ਸ਼ਤਾਬਦੀ ਆ। ਇਸ ਕਰਕੇ ਜਦੋਂ ਵੀ ਕੋਈ ਇਸੇ ਤਰੀਕੇ ਨਾਲ ਨਿਸ਼ਾਨ ਸਾਹਿਬ ਝੂਲਣਗੇ ਉਰੇ, ਇਸੇ ਤਰੀਕੇ ਨਾਲ ਨਿਸ਼ਾਨ ਸਾਹਿਬ ਹਰ ਦੇਸ਼ ਦੇ, ਮੈਂ ਸਮਝਦਾ ਹਰ ਕੋਨੇ ਤੇ ਅੱਜ ਸਾਡੇ ਗੁਰੂ ਦਾ ਗੁਣਗਾਨ ਹੋ ਰਿਹਾ। ਯੂਪੀ 'ਚ ਨਹੀਂ ਹੋ ਰਿਹਾ, ਹਰਿਆਣੇ 'ਚ ਨਹੀਂ ਹੋ ਰਿਹਾ, ਜਿੱਥੇ ਜਿੱਥੇ ਦੇਸ਼ ਦੇ ਕੋਨੇ-ਕੋਨੇ ਤੇ ਇਹ ਚੀਜ਼ਾਂ ਹੋ ਰਹੀਆਂ। ਬੜੀ ਖੁਸ਼ੀ ਆ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੇ ਉਹਨਾਂ ਨੇ ਕੀਤਾ ਜਿੰਨਾ ਉਪਰਾਲਾ ਕਰਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਪੰਜਾਬ ਦੀ ਨੇ ਜਿੰਨਾ ਕੀਤਾ, ਇਸੇ ਤਰੀਕੇ ਨਾਲ ਹਰਿਆਣਾ ਕਮੇਟੀ ਨੇ ਕੀਤਾ, ਪਟਨਾ ਸਾਹਿਬ ਉਹਨਾਂ ਦੀ ਕਮੇਟੀ ਨੇ ਕੀਤਾ, ਨੰਦੇੜ ਸਾਹਿਬ ਕੀਤਾ। ਇਸ ਕਰਕੇ ਬਈ ਮੈਂ ਸਮਝਦਾ ਅੱਜ ਜਿੰਨੀ ਇਹ ਨਹੀਂ ਵੀ ਜੋ ਗੁਰੂ ਮਹਾਰਾਜ ਸ਼ਹਾਦਤਾਂ ਦੇ ਗਏ ਉਹਨਾਂ ਦਾ ਪਤਾ ਲੱਗਦਾ ਵੀ ਉਹ ਸ਼ਹਾਦਤਾਂ ਦਾ ਮਕਸਦ ਕੀ ਸੀ। ਅੱਜ ਆ ਪੰਡਾਲ ਦੇ ਵਿੱਚ ਤਿੰਨ ਪੰਡਾਲ ਨੇ ਇਹੋ ਜਿਹੇ ਜਿੱਥੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਗੀ, ਤੇ ਬਹੁਤ ਬਹੁਤ ਸਾਰੇ ਸੰਗਤ ਦਾ ਇੱਥੋਂ ਇਹ ਵੀ ਪਤਾ ਲੱਗਦਾ ਵੀ ਸਾਡੀ ਜਿਹੜੀ ਦੇਸ਼ ਦੇ ਪ੍ਰਤੀ, ਦੇਸ਼ ਦੇ ਲੋਕਾਂ ਪ੍ਰਤੀ ਉਹ ਵੀ ਸਾਡੀ ਆ ਜਿਹੜੀ, ਉਹ 'ਚ ਵੀ ਅਸੀਂ ਕਦੇ ਚਾਹੇ ਲੰਗਰ ਹੋਣ, ਚਾਹੇ ਕਿਤੇ ਵਿਪਤਾ ਪੈ ਜੇ, ਉਹ 'ਚ ਵੀ ਅਸੀਂ ਕਦੇ ਕਮੀ ਨਹੀਂ ਛੱਡੀ। ਇਸ ਕਰਕੇ ਹਰ ਚੀਜ਼ 'ਚ ਅਸੀਂ ਅੱਗੇ ਆ, ਇਸ ਕਰਕੇ ਅੱਗੇ ਹੀ ਰਹਿਣਾ।